ਪਿਛਲੇ 5 5.5 ਸਾਲਾਂ ਤੋਂ ਉਹ ਅੰਡਰੇਸ ਪਿਆ ਸੀਗਾ ਤੇ ਸਾਨੂੰ ਕੁਝ ਟੈਕਨੀਕਲ ਲੀਡਸ ਪਲੱਸ ਕੁਝ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਕੁਝ ਜਿਹੜੀਆਂ ਲੀਡਸ ਸੀ ਉਹਨੂੰ ਫੋਲੋ ਕਰ ਰਹੇ ਸੀ ਅਸੀਂ ਕੁਝ ਟਾਈਮ ਤੋਂ ਤੇ ਉਹ ਲੀਡਸ ਫੋਲੋ ਕਰਦੇ ਕਰਦੇ ਸਾਨੂੰ ਜਿਹੜੇ ਬੰਦੇ ਮਰਡਰ ਚ ਇਨਵੋਲਡ ਸੀਗੇ ਉਹ ਦੋਨੋਂ ਬੰਦੇ ਆਈਡੈਂਟੀਫਾਈ ਹੋ ਗਏ ਉਹ ਦੋਨਾਂ ਚੋਂ ਇੱਕ ਸੌਰਵ ਨਾਮ ਦਾ ਵਿਅਕਤੀ ਹੈ ਜਿਹਦੀ ਕੀ ਮੌਤ ਹੋ ਚੁੱਕੀ ਹੈ ਤੇ ਜਿਹੜਾ ਦੂਸਰਾ ਅਭਿਸ਼ੇਕ ਔਰ ਫਰਜਤ ਰਾਣਾ ਹੈ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਦੋਨੋਂ ਦੋਨਾਂ ਨੇ ਮਰਡਰ ਇੱਕ ਕਰੀਬ 23 ਮਈ 2018 ਦੀ ਰਾਤ ਦੀ ਗੱਲ ਹੈ ਜਦੋਂ ਰਾਤ ਨੂੰ ਇਹ ਗਾਇਕੀ ਦੀ ਕਲਾਸ ਤੋਂ ਬਾਅਦ ਵਾਪਸ ਆ ਰਹੇ ਸੀਗੇ ਤਾਂ ਬਰਵਾਲਾ ਰੋਡ ਤੇ ਇਹਨਾਂ ਨੂੰ ਇਹ ਦੋਨੋਂ ਬੰਦੇ ਜਿਹੜੇ ਸੀਗੇ ਅਕਿਊਜ਼ਡੇ ਇਹ ਟੱਕਰ ਗਏ ਉੱਥੇ ਤੇ ਇਹਨਾਂ ਨੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਪਿਸਟਲ ਪੁਆਇੰਟ ਤੇ ਜਦੋਂ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹ ਸੌਰਵ ਸੀਗਾ ਇਹ ਨਸ਼ੇ ਦਾ ਆਦੀ ਸੀਗਾ ਤਾ ਇਹਨਾਂ ਦੀ ਆਪਸ ਚ ਕਫਲ ਹੋ ਗਈ ਜਦੋਂ ਕਫਲ ਹੋਈ ਤਾਂ ਇਹ ਸੌਰਵ ਨੂੰ ੱੱਕਾ ਮਾਰ ਕੇ ਇਹਨਾਂ ਨੇ نیچے ਸੁੱਟ ਲਿਆ ਤਾਂ ਇਹ ਦੋਨੋਂ ਬੰਦਿਆਂ ਨੇ ਫਿਰ ਅੰਦਾ ਤੋਂ ਗੋਲੀਆਂ ਚਲਾਨੀਆਂ ਸ਼ੁਰੂ ਕੀਤੀਆਂ ਤੇ ਕਰੀਬ 4 ਤੋਂ 5 ਗੋਲੀਆਂ ਜਿਹੜੀਆਂ ਸੀਗੀਆਂ ਉਹ ਜਿਹੜੇ ਵਿਕਟਿਮ ਹੈ ਉਹਦੇ ਬੋਡੀ ਦੇ ਉੱਤੇ ਵੱਜੀਆਂ ਸੀਗੀਆਂ ਤੇ ਇਮੀਡੀਏਟਲੀ ਉਹਨੇ ਡੈਥ ਹੋ ਗਈ ਸੀ ਜਦੋਂ ਕਰੇ ਵਾਪਸ ਨਹੀਂ ਪਹੁੰਚੇ ਤਾਂ ਘਰ ਦੇ ਲੱਭਦੇ ਹੋਏ ਉਸ ਪੁਆਇੰਟ ਤੇ ਕਰ ਪਹੁੰਚ ਗਏ ਜਿੱਥੇ ਕਿ ਇਹ ਜਿਹੜਾ ਬੋਡੀ ਉਹਨਾਂ ਨੂੰ ਮਿਲੀ ਤੇ ਇਹ ਕਾਫੀ ਇੱਚ ਕੋਸ਼ਿਸ਼ ਹੋਈ ਪਰ ਇਹ ਟ੍ਰੇਸ ਨਹੀਂ ਹੋ ਪਾਇਆ ਤੇ ਸਾਨੂੰ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਕੇਸ ਜਿਹੜਾ ਹੈਗਾ ਇਹਨੂੰ ਟ੍ਰੇਸ ਕੀਤਾ ਤੇ ਇਹ ਜਿਹੜਾ ਬੰਦਾ ਇੱਚ ਇਨਵੋਲਡ ਹੈਗਾ ਉਹਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਇਹ ਜਿਹੜੇ ਬੰਦਾ ਫੜੇ ਗਏ ਜਿਹੜਾ ਬੰਦਾ ਇਹ ਦੋਸ ਸੀਗੇ ਇਹ ਇੱਕ ਰਾਹੁਲ ਖੱਟਾ ਗੈਂਗ ਸੀਗਾ ਯੂਪੀ ਦਾ ਇਹ ਉਸ ਗੈਂਗ ਦੇ ਮੈਂਬਰ ਸੀ ਤੇ ਇਹਨਾਂ ਨੇ ਇਹ ਗੱਡੀ ਜਿਹੜੀ 스내ਚ ਕੀਤੀ ਸੀਗੀ ਇਹਨੂੰ ਅੱਗੇ ਇੱਕ ਜਿਹੜੀ ਯੂਪੀ ਤੇ ਹਰਿਆਣਾ ਦੇ ਵਿੱਚ ਉਸ ਟਾਈਮ ਦੌਰਾਨ ਇੱਕ ਗੈਂਗ ਦੇ ਆਪਸ ਦੇ ਵਿੱਚ ਤਸਲ ਚੱਲਦੀ ਪਈ ਸੀਗੀ ਤਾਂ ਉਸ ਇੱਕ ਵਾਰਦਾਤ ਦੇ ਰਿਗਾਰਡਿੰਗ ਯੂਜ਼ ਕਰਨਾ ਸੀ ਇਸ ਗੱਡੀ ਨੂੰ ਤੇ ਉਸ ਗੱਡੀ ਨੂੰ ਵਾਰਦਾਤ ਦੌਰਾਨ ਯੂਜ਼ ਕਰਨ ਦੇ ਮਕਸਦ ਲਈ ਇਹ ਲੁੱਟਖੋ ਜਿਹੜੀ ਕਾਰਦੀ ਕੀਤੀ ਗਈ ਸੀ ਸਰਦੀ ਤੋਂ ਬਾਅਦ ਇਹ ਵੀ ਵੱਡੀ ਕਾਮਯਾਬੀ ਹੱਥ ਜਾਈ ਹੈ ਜਿਹਦੇ ਵਿੱਚ ਤੁਹਾਨੂੰ ਸਮਾਂ ਕਿਉਂ ਲੱਗਿਆ ਪੁਲਿਸ ਨੂੰ 6 ਸਾਲ ਦਾ ਇਹ ਜੋ ਕਿ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ ਹੈ ਪਰ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਬਚੇ ਗਏ ਇਹਦੇ ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਕੁਛ ਗਿਸਚੋਂ ਆਇਆ ਹੈ ਉਹ ਇੱਕ ਕਾਰ ਸਨੇਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ ਤੇ ਕਾਰ ਸਨੇਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ ਵੱਡਾ ਸੈਂਸੇਸ਼ਨਲ ਕ੍ਰਾਈਮ ਹਰਿਆਣਾ ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ ਦਾ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ ਤੇ ਉਸ ਵਾਸਤੇ ਯੂਜ਼ ਕਰਨਾ ਸੀ ਇਸ ਕਰਕੇ ਇਸ ਨੂੰ ਟਾਈਮ ਲੱਗ ਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ ਉਹਦੀ ਡੈਥ ਵੀ ਹੋ ਚੁੱਕੀ ਹੈ ਗਰੀਬਸਾਲ 2 ਸਾਲ ਪਹਿਲਾਂ ਸਰ ਇਹ ਕਿੰਨੇ ਦਿਨ 2018 ਤੋਂ ਲੈ ਕੇ ਇਹ ਜਿਹੜਾ ਕਿਉ ਫੜਿਆ ਹੈ ਇਹ ਕਿੱਥੇ ਰਿਹਾ ਇਹ ਕਿਸੇ ਜੇਲ੍ਹ ਚ ਸੀਗਾ ਜਾਂ ਕਿੱਥੇ ਇਹਨੂੰ ਕਾਬੂ ਕਿੱਥੋਂ ਕੀਤਾ ਗਿਆ ਇਹ ਚ ਜਿਹੜਾ ਇਹ ਅਕਿਊਜ਼ ਸੀਗਾ ਇਹ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਗੈਂਗ ਦਾ ਮੈਂਬਰ ਸੀਗਾ ਤੇ ਇਹ ਕੁਝ ਸਾਲ ਪਹਿਲਾਂ ਇਹ ਫੜਿਆ ਗਿਆ ਸੀ ਯੂਪੀ ਪੁਲਿਸ ਦੁਆਰਾ ਤੇ ਯੂਪੀ ਪੁਲਿਸ ਨੇ ਇਹਨੂੰ ਜੇਲ੍ਹ ਦੇ ਵਿੱਚ ਉਹ ਉਸ ਕਸਟਡੀ ਦੇ ਵਿੱਚ ਸੀਗਾ ਤੇ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਤਾਂ ਅਸੀਂ ਇਹਨੂੰ ਕਸਟਡੀ ਚੋਂ ਹੀ ਲੈ ਕੇ ਆਏ ਕਿਸੇ ਹੋਰ ਕੇਸ ਦੇ ਵਿੱਚ ਅਸੀਂ ਜੋ ਚੈੱਕ ਕੀਤਾ ਇਹਦੀ ਇਨਵੋਲਵਮੈਂਟ ਸੀਗੀ ਤਾਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਚੀਜ਼ ਜਿਹੜੀ ਸੀਗੀ ਸਾਹਮਣੇ ਆਈ ਸੀ ਕਿਉਂਕਿ ਸਾਨੂੰ ਇਹਦੀ ਲੀਡ ਸਾਰੀਆਂ ਇਹਦੇ ਤੇ ਟਿੱਕਰ ਪਹੁੰਚਾਰੀਆਂ ਸੀਗੀਆਂ ਇਹ ਚ ਕੇਸ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਡੀ ਟੀਮ ਵੱਲੋਂ ਇਹ ਸਟਾਰਟ ਜਿਹੜਾ ਸੀਗਾ ਇਹ ਲੀਡ ਜਿਹੜੀ ਮਿਲੀ ਸੀਗੀ ਹਿਊਮਨਿਟੀ ਤੋਂ ਮਿਲੀ ਸੀਗੀ ਤੇ ਉਸ ਤੋਂ ਬਾਅਦ ਬੜੀ ਸਟਰੋਂਗ ਟੈਕਨੀਕਲ ਐਨਾਲਿਸਿਸ ਇਹਦੇ ਵਿੱਚ ਹੋਇਆ ਹੈ ਕਰੀਬ 4 ਸਾਲ ਦਾ ਡਾਟਾ ਇਹਦੇ ਵਿੱਚ ਅਸੀਂ ਐਨਲਾਈਜ਼ ਕੀਤਾ ਉਦੋਂ ਬਾਅਦ ਅਸੀਂ ਇਸ ਬੰਦੇ ਤੇ ਪਹੁੰਚੇ ਸੀ ਸਰ ਇਹ ਗੱਡੀ ਉੱਥੇ ਰਿਕਵਰ ਹੋਈ ਸੀ ਇਹ ਗੱਡੀ ਲੈ ਕੇ ਨਹੀਂ ਭੱਜੀ ਸੀ ਕਿਉਂਕਿ 2018 ਦੀ ਗੱਲ ਹੈ ਕਿਉਂਕਿ ਮਲਟਰ ਹੋ ਗਿਆ ਸੀ ਉਹ ਮਲਟਰ ਹੋ ਗਿਆ ਸੀ ਇਸ ਦਾ ਉਸ ਤੋਂ ਬਾਅਦ ਗੱਡੀ ਲੈ ਕੇ ਨਹੀਂ ਭੱਜੀ ਸੀ ਗੱਡੀ ਇਹਦੇ ਲੈ ਕੇ ਤਾਂ ਨਹੀਂ ਗੱਡੀ ਲੈ ਕੇ ਗਈ ਸੀ ਕਿ ਉੱਥੇ ਮਿਲੀ ਸੀ ਨਹੀਂ ਲੈ ਕੇ ਗਈ ਸੀ ਜਿਹੜਾ ਦੂਸਰਾ ਸਾਥੀ ਆ ਉਹਦੀ ਡੈਥ ਕਦੋਂ ਹੋਈ ਇਹ ਕਰੀਬ 1 ਸਾਲ ਪਹਿਲਾਂ ਤਾਂ ਇਹ ਕਨਫਰਮ ਤਾਂ ਨਹੀਂ ਹੈ ਪਰ ਸ਼ਾਇਦ ਨਸ਼ੇ ਦੀ ਓਵਰਡੋਸ ਕਰਕੇ ਹੀ ਇਹਦੀ ਡੈਥ ਹੋਈ ਸੀ ਹਰਿਆਣਾ ਦਾ ਰਹਿਣ ਵਾਲਾ ਸੀ ਇਹ ਜਿਹੜਾ ਕੇਸ ਤੁਸੀਂ ਲੈ ਕੇ ਆਏ ਹੋ ਸਰ ਕਿੰਨੇ ਮਾਮਲੇ ਆਲਰੇਡੀ ਰਾਜਨੇ ਪੰਜਾਬ 'ਚ ਹੈਗੇ ਕੋਈ ਹੋਰ ਮਾਮਲੇ ਦੇ ਤੇ ਗੱਲ ਇਹਦੇ ਦੇ ਖਿਲਾਫ ਸਾਡ ਨੂੰ ਜੋ ਪੁਚਗਿਛ ਤੋਂ ਤੇ ਐਸ ਪਰ ਰਿਕਾਰਡ ਸਾਨੂੰ ਪਤਾ ਲੱਗਿਆ 7 ਮੁਕਦਮੇ ਤੇ ਦਰਜ ਨੇ ਆਲਰੇਡੀ ਜਿਦੇ ਵਿੱਚ ਯੂਪੀ ਦੇ ਵਿੱਚ 4 ਮੁਕਦਮੇ 2 ਹਰਿਆਣੇ ਦੇ ਵਿੱਚ ਤੇ ਇਹ ਕੇ ਪੰਜਾਬ ਦੇ ਵਿੱਚ ਦੱਸ ਰਹੇ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕਦਮਾ ਹੈ ਤੇ ਇੱਕ ਹੋਰ ਦੱਸੋ ਸਰ ਹੁਣ ਹਿਥਾਰ ਕਿਹੜੀ ਕਿਹੜੀ ਮਿਲਣੇ ਮਿਲੇ ਦੀ ਜਿੱਦੋ ਦਿੱਤਾ ਗਿਆ ਸੀ 911 ਤੇ ਜਿੰਦਾ ਕਾਨੂੰਨ ਇਹਦੇ ਵਿੱਚ ਜਿਹੜੀ ਰਿਕਵਰੀ ਕਿਉਂਕਿ ਅਸੀਂ ਕਸਟਡੀ ਤੋਂ ਲੈਂਦਾ ਹੈ ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ रायपुर रानी खाने ਦੇ ਵਿੱਚ ਇਹਦੀ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ ਆਲਰੇਡੀ ਰਿਕਵਰ ਹੋ ਚੁੱਕਿਆ ਹੈ ਨਹੀਂ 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 ਨਾ ਮੈਂ ਜਿਹੜਾ ਸੀਗਾ ਇਹ ਡੂਰਿੰਗ ਇਨਵੈਸਟੀਗੇਸ਼ਨ ਹੈ ਵੀ ਇਹਦੀ ਅਸੀਂ ਹੋਰ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ ਉੱਥੋਂ ਉਸ ਕਨਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ ਸਰ 2018 ਚ ਕਿਉਂਕਿ ਉਸ ਸਮੇਂ ਖਬਰਾਂ ਚੀਨ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਇਤੇ ਨਾਲ ਮਹਿਲਾ ਦੋਸਤ ਵੀ ਨਾਲ ਸੀਗੀ ਦੇ ਨਹੀਂ ਉਸ ਟਾਈਮ ਤੇ ਇਹੀ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ ਪਰ ਇਹੀ ਹੈ ਕਿ ਇਸ ਵੇਲੇ ਕੀ ਹੈ ਕਿ ਫ੍ਰੈਂਕਸ ਬੰਦ ਕੀਤੇ ਨੇ ਇਹ ਮੈਂ ਤੁਹਾਨੂੰ ਦੱਸਤੀ ਜਰੀਏ ਨੇ ਪੁਛਗਿਛ ਤੋਂ ਕਲੀਅਰ ਕਟ ਆਇਆ ਕਿ ਪਰਸਨਲ ਐਂਗਲ ਇਹਦੇ ਇਨਵੋਲਡ ਨਹੀਂ ਸੀਗਾ ਹਾਂ ਡੂਰਿੰਗ ਇਨਵੈਸਟੀਗੇਸ਼ਨ ਸਾਰੇ ਓਬਵੀਅਸਲੀ ਪੁਲਿਸ ਦਾ ਫਰਜ਼ ਵਾਂਦਰ ਹੀ ਸਾਰੇ ਐਂਗਲ ਜਿਹੜੇ ਸੇਕੋਰ ਕੀਤੇ ਗਏ ਸੀ ਪਰ ਰਿਐਲਿਟੀ ਜਿਹੜੀ ਕਾਰ ਸਨੇਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਸੀ ਮੌੜ ਲਈ ਪੁੱਛ ਗਏ ਤੋਂ ਪਤਾ ਲੱਗਾ ਕਿ ਜਿਹੜੇ 9mm ਦੇ ਅਥਾਰ ਹੋਰ ਮਾਮਲੇ ਦੇ ਤੇ ਗਾ ਇਹਦੇ ਤੇ ਖਿਲਾਫ ਸਾਡ ਨੂੰ ਜੋ ਪੁਛਗਿਛ ਤੋਂ ਤੇ ਐਸ ਪਰ ਰਿਕਾਰਡ ਸਾਨੂੰ ਪਤਾ ਲੱਗਿਆ 7 ਮੁਕਦਮੇ ਤੇ ਦਰਜ ਨੇ ਆਲਰੇਡੀ ਜਿਹਦੇ ਵਿੱਚ ਯੂਪੀ ਦੇ ਵਿੱਚ 4 ਮੁਕਦਮੇ 2 ਹਰਿਆਣੇ ਦੇ ਵਿੱਚ ਤੇ ਇੱਕ ਇਹ ਪੰਜਾਬ ਦੇ ਵਿੱਚ ਸਰਬੋਤਮ ਹਥਿਆਰ ਕਿਹੜੀ ਕਿਹੜੀ ਮਿਲਣਗੀਆਂ ਜਿਹੜੇ ਮੇਲੇ ਦੇ ਜਿਹੜਾ ਦਿੱਤਾ ਗਿਆ ਸੀ 991 ਤੇ ਜਿੰਦਾ ਕੰਮ ਇਹਦੇ ਵਿੱਚ ਜਿਹੜੀ ਰਿਕਵਰੀ ਕਿਉਂਕਿ ਅਸੀਂ ਕਸਟਡੀ ਤੋਂ ਲੈਂਦਾ ਹੈ ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ रायपुर रानी खाने ਦੇ ਵਿੱਚ ਇਹਦੀ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ ਆਲਰੇਡੀ ਰਿਕਵਰ ਹੋ ਚੁੱਕਿਆ ਹੈ ਨਹੀਂ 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 ਨਾ ਮੈਂ ਜਿਹੜਾ ਸੀਗਾ ਇਹ ਡੂਰਿੰਗ ਇਨਵੈਸਟੀਗੇਸ਼ਨ ਵੀ ਇਹਦੀ ਅਸੀਂ ਹੋਨ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ ਉੱਥੋਂ ਉਸ ਕਨਸਰਨਡ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ ਸਰ 2018 ਚ ਕਿਉਂਕਿ ਉਸ ਸਮੇਂ ਖਬਰਾਂ ਚੀਤੀਆਂ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਇਤਨਾ ਰਾਤ ਮਹਿਲਾ ਦੋਸਤ ਵੀ ਨਾਲ ਸੀਗੀ ਉਸ ਟਾਈਮ ਨਹੀਂ ਉਸ ਟਾਈਮ ਤੇ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ ਪਰ ਇਹ ਹੈ ਕਿ ਪਹਿਲੇ ਕੀ ਸੀ ਕਿ ਫ੍ਰੇਮ ਤੋਂ ਬੰਦ ਕੀਤੀ ਨੀ ਇਹ ਮੈਂ ਤੁਹਾਨੂੰ ਦੱਸਦੀ ਜਰੀਏ ਨੇ ਕਿ ਪੁਲਿਸ ਤੋਂ ਕਲੀਅਰ ਕਟ ਹੈ ਕਿ ਪਰਸਨਲ ਐਂਗਲ ਇਹਦੇ ਇਨਵੋਲਡ ਨਹੀਂ ਸੀਗਾ ਹਾਂ ਡੂਰਿੰਗ ਇਨਵੈਸਟੀਗੇਸ਼ਨ ਸਾਰੇ ਓਬਵੀਅਸਲੀ ਪੁਲਿਸ ਦਾ ਫਰਜ਼ ਬੰਦਰੀ ਸਾਰੇ ਐਂਗਲ ਜਿਹੜੇ ਸੀ ਸਪੋਰ ਕੀਤੇ ਗਏ ਸੀ ਪਰ ਰਿਐਲਿਟੀ ਜਿਹੜੀ ਕਾਰ ਸਨੈਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਸੀ ਮੋੜਲੀ ਪੁੱਛ ਕੇ ਤੋਂ ਪਤਾ ਲੱਗਿਆ 9mm ਦੇ ਹਥਿਆਰ ਜਿਹੜੇ ਕਿੱਥੋਂ ਆਉਂਦੇ ਪੰਜਾਬ ਹਰਿਆਣਾ ਦੇ ਵਿੱਚ ਲਗਾਤਾਰ ਫੜੇ ਨਹੀਂ ਪੜੇ ਨੇ ਇਸ ਤੋਂ ਪਹਿਲਾਂ ਵੀ ਪੜੇ ਗਏ ਨੇ ਜਿੱਥੋਂ ਆਉਂਦੇ ਨੇ ਮਾਰਕੋਪਰ ਦਾ ਕਨੈਕਸ਼ਨ ਆ ਰਿਹਾ ਸਾਹਮਣੇ ਇਹ ਜਿਹੜਾ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ ਜਿਹੜੀ ਰੀਸੈਂਟ ਪਿਛਲੇ ਸਾਲ ਦੋ ਸਾਲ ਦੇ ਵਿੱਚ ਵੈਪਨ ਫੜੇ ਜਾਂਦੇ ਉਹ ਸਾਰੇ ਮੱਧ ਪ੍ਰਦੇਸ਼ ਤੋਂ ਕਾਫੀ ਹੱਥ ਇੱਕ ਕਰਾ ਰਹੇ ਨੇ ਪਰ ਇਹ 2018 ਦਾ ਮੈਟਰ ਹੈ ਇਹ ਯੂਪੀ ਤੋਂ ਆਇਸੀ ਉਸ ਤੰਤੇ ਤੇ ਯੂਪੀ ਦੇ ਹੀ ਰਹਿਣ ਵਾਲੇ ਆ ਇਹ ਸ਼ਾਮਲੀ ਦਾ ਰਹਿਣ ਵਾਲਾ ਜਿਹੜਾ ਕਿਉਂ ਜੋ ਸੀ ਫੜਿਆ ਇਹ ਸ਼ਾਮਲੀ ਯੂਪੀ ਦਾ ਰਹਿਣ ਵਾਲਾ ਬਣਦਾ ਠੀਕ ਹੈ वो मर्डर हो गया जी, वो बंदे भी हाथ पर फूल जाते हैं जी इसके बाद। नेक्स्ट वाले थे आएगी जी? हाँ जी। आम का जितना तीन दोषी, तीन दोषी दो कुछ वाला पहले करने। ਦੋ ਹੋਰ ਮੈਟਰਸ ਨੇ ਦੀ ਜਿਸ ਰਿਗਾਰਡਿੰਗ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਜੋ ਇੱਕ ਮੈਟਰ ਹੈ ਡੇਰਾ ਬੱਸੀ ਥਾਣੇ ਦਾ ਇਹ ਚ 6 ਦਸੰਬਰ ਨੂੰ ਸਾਹਿਲ ਨਾਮ ਦੇ ਵਿਅਕਤੀ ਤੇ ਡੇਰਾ ਬੱਸੀ ਥਾਣੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀਗੀ ਉਹਦੇ ਉੱਤੇ ਤੇ 307 ਦਾ ਮੁਕਦਮਾ ਜਿਹੜਾ ਸੀ 377 ਨੰਬਰ ਉਸ ਦਿਨ ਅਸੀਂ ਦਰਜ ਕਰ ਲਿਆ ਸੀ ਡੇਰਾ ਬੱਸੀ ਥਾਣੇ ਦੇ ਵਿੱਚ ਉਹ ਜਿਹੜਾ ਮੁਕਦਮੇ ਦੀ ਤਫਤੀਸ਼ ਦੌਰਾਨ ਜਿਹੜੇ ਬੰਦੇ ਇਨਵੋਲਡ ਸੀਗੇ ਉਹ ਚਾਰੇ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ ਚਾਰਾਂ ਚੋਂ ਜਿਹੜੇ ਤਿੰਨ ਬੰਦੇ ਦੇ ਵਿੱਚ ਆਲਰੇਡੀ ਅਰੈਸਟਡ ਨੇ ਤੇ ਜਿਹੜਾ ਚੌਥਾ ਬੰਦਾ ਹੈ ਉਹ ਇੱਕ ਹੋਰ ਕੇਸ ਦੇ ਵਿੱਚ ਸਾਨੂੰ ਅੱਜ ਸਵੇਰੇ ਅਰੈਸਟ ਹੋ ਗਿਆ ਉਹ ਵੀ ਤੇ ਉਹ ਵੀ ਇਹ ਜਿਹੜਾ ਇਨਵੋਲਡ ਸੀਗਾ ਇਹਦੇ ਵਿੱਚ ਵੀ ਉਹਦੀ ਅਰੈਸਟ ਜਲਦੀ ਪਾ ਲਈ ਜਾਏਗੀ ਇਹਨਾਂ ਦਾ ਜਿਹੜਾ ਮੁੱਖ ਮੋਟਿਵ ਸੀਗਾ ਉਹ ਸੀਗਾ ਆਪਸੀ ਦੁਸ਼ਮਣੀ ਇਹਨਾਂ ਦੀ ਆਪਸੀ ਰੈਵਲਰੀ ਸੀਗੀ ਆਪਸੀ ਲੜਾਈ ਝਗੜਾ ਚੱਲ ਰਿਹਾ ਸੀਗਾ ਤੇ ਇੱਕ ਲਾਲਾ ਬੇਨੀਪਾਲ ਨਾਮ ਦਾ ਬੰਦਾ ਜਿਹੜਾ ਕਿ ਬਾਹਰ ਬੈਠਾ ਹੈ ਇਹ ਉਹਦੇ ਇਸ਼ਾਰੇ ਤੇ ਇਹ ਚਾਰੇ ਬੰਦਿਆਂ ਨੇ ਆ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ ਇਹਦਾ ਮਾਸਟਰਮਾਈਂਡ ਜਿਹੜਾ ਹੈਗਾ ਇਹ ਹਰਿੰਦਰ ਸਿੰਘ ਹੈ ਜਿਹੜਾ ਕਿ ਲਾਲਾ ਬੇਨੀਪਾਲ ਦਾ ਭਰਾ ਹੈ ਤੇ ਉਹਦਾ ਹਜੇ ਪਰਦਾ ਜਿਹੜਾ ਹੈ ਬਾਕੀ ਹੈ ਹਾਂਜੀ ਇਹ ਚ ਉਹ ਮੈਂ ਉਸੇ ਪਿਆਰੇ ਜਿਹੜਾ ਇਹ ਇਨਸੀਡੈਂਟ ਦੇ ਵਿੱਚ ਆਲਰੇਡੀ ਦੋ ਵੈਪਨ ਬੱਤੀ ਬੋਰ ਦੇ ਸਾਨੂੰ ਜਿਹੜੇ ਹੈਗੇ ਆ ਰਿਕਵਰ ਹੋ ਚੁੱਕੇ ਨੇ ਤੇ ਪੰਜ ਜ਼ਿੰਦਾ ਕਾਰਤੂਸ ਵੀ ਜਿਹੜੇ ਰਿਕਵਰ ਹੈ ਤੇ ਇਸ ਨਾਲ ਇਹ ਜਿਹੜਾ ਇਨਸੀਡੈਂਟ ਹੈ ਇਹ ਵੀ ਸਾਰਾ ਜਿਹੜਾ ਸੋਲਵ ਹੋ ਗਿਆ ਹੈ ਇਹ ਇਕੱਲਾ ਹਰਿੰਦਰ ਜਿਹੜਾ ਹੈਗਾ ਉਹੀ ਫੜਨਾ ਬਾਕੀ ਹੈ ਤੇ ਬਾਰ ਬਾਰ ਇਹ ਪਿਆਰਾ ਵੀ ਇਹ ਹੈ ਕਿ ਪਿਆਰਾ ਦੇ ਕੋਲ ਆਗੇ ਕਿੱਥੋਂ ਆ ਰਹੀ ਤੁਹਾਨੂੰ ਇਹ ਤੋਂ ਪਤਾ ਲੱਗਦਾ ਹੈ ਕਿ ਜਿਹੜੇ 3 ਤੇ 11 ਵਾਲੀ ਟੋੜੀ ਜਾਵੇ ਬਿਲਕੁਲ ਜੀ ਪੰਜਾਬ ਬਹੁਤ ਜਿਆਦਾ ਤਰੀਕੇ ਦਾ ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ ਜੀ ਤੇ ਇਹ ਹਥਿਆਰ ਜਿਹੜੇ ਬਾਰ ਬਾਰ ਇਹ ਮжоਰਿਟੀ ਆਈ ਦੀ ਰੇਟ ਦੇ ਵਿੱਚ ਤਾਂ ਐਮਪੀ ਤੋਂ ਆ ਰਹੇ ਕੁਝ ਕੁਝ ਲੁਪੀ ਤੋਂ ਵੀ ਆ ਰਹੇ ਨੇ ਤੇ ਕੁਝ ਕਰਾਸ ਬਾਰਡਰ ਵੀ ਆ ਰਹੇ ਨੇ ਤਾਂ ਇਹ ਜਿਹੜੀ ਚੇਨ ਤੋੜਨ ਵਾਲੀ ਗੱਲ ਹੈ ਪੰਜਾਬ ਪੁਲਿਸ ਬਿਲਕੁਲ ਕਮਿਟਿਡ ਹੈ ਇਸ ਜੀ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਾਫੀ ਡਿਸਟ੍ਰਿਕਟਸ ਦੇ ਵਿੱਚ ਬੜਾ ਅੱਛਾ ਕੰਮ ਹੋਇਆ ਹੈ ਇਹਦੇ ਵਿੱਚ ਤੇ ਪੂਰੇ ਐਮਪੀ ਤਿੱਕਰ ਪੰਜਾਬ ਪੁਲਿਸ ਬਾਰ-ਬਾਰ ਰੇਡ ਕਰਦੀ ਹੈ ਤੇ ਉੱਥੋਂ ਜਿਹੜੀਆਂ ਫੈਕਟਰੀਜ਼ ਹੈਗੀਆਂ ਉਹ ਵੀ ਬਰਸਟ ਕਰਦੀ ਹੈ ਤੇ ਉੱਥੋਂ ਜਿਹੜੇ ਵੱਡੇ ਸਮਗਲਜ ਹਥਿਆਰਾਂ ਦੇ ਉਹਨਾਂ ਨੂੰ ਵੀ ਅਰੇਸਟ ਗ੍ਰਿਫਤਾਰ ਕੀਤਾ ਜਾਂਦਾ ਹੈ ਅ ਕਰੀਬ ਹੁਣ ਬਿਲਕੁਲ ਐਗਜ਼ੈਕਟ ਡਾਟਾ ਤਾਂ ਨਹੀਂ ਹੈਗੀ ਪਰ ਸੌਾਂ ਦੀ ਗਿਣਤੀ ਦੇ ਵਿੱਚ ਜਿਹੜੇ ਹਥਿਆਰ ਹੈ ਪੂਰੇ ਪੰਜਾਬ ਪੁਲਿਸ ਵੱਲੋਂ ਜਿਹੜੇ ਰਿਕਵਰ ਕੀਤੇ ਗਏ ਤੇ ਅੱਗੇ ਵੀ ਇਸੇ ਤਰ੍ਹਾਂ ਹ ਪੰਜਾਬ ਪੁਲਿਸ ਦੀ ਜਿਹੜੀ ਇਹ ਮੁਹਿੰਮ ਚੱਲੀ ਹੋਈ ਹੈ ਲਾਲਾ ਤੇ ਸਾਈਂ ਦੀ ਆਪਸੀ ਕੀ ਰੰਜਿਸ਼ ਕੀ ਹੈ ਇਹਨਾਂ ਦੀ ਆਪਸੀ ਲੜਾਈ ਝਗੜਾ ਸੀਗਾ ਇਹ ਜਿਹੜੇ ਰੰਜਿਸ਼ ਉਥੇ ਲੋਕਲ ਦੋ ਬੰਦਿਆਂ ਦੀ ਹੈ ਇੱਕ ਬੰਦੇ ਨੂੰ ਲਾਲਾ ਸਪੋਰਟ ਕਰਦਾ ਆਪਸੀ ਲੜਾਈ ਝਗੜੇ ਦੀ ਗਰੁੱਪ ਹੈ ਗਰੁੱਪ ਹੈ ਹਾਂ ਜੀ अशू साहब क्योंकि मोहल्ले की 얘기 ਕਰ ਲਈਏ ਜੀਰਕਪੁਰ ਡੇਰਾ ਬਸੀ ਕੀ ਮੁਛਲਾ ਏਰੀਆ ਇਹ ਪਹਿਲਾਂ ਵੀ ਇਥੇ এনਕਾਊਂਟਰ ਹੋਇਆ ਕਿਉਂਕਿ ਇਹ ਲੋਕਰ ਮਾਰਤੇ ਹੋ ਵੀ ਤੋਂ ਦੋ ਦਿਨ ਪਹਿਲਾਂ ਵੀ ਇਥੇ ਜੀ ਉੱਥੇ ਗਿਆ ਸੀਗਾ ਉਹ ਵੈਰੀਫਾਈ ਕਰਾਈ ਸੀ ਇਸ ਨੂੰ ਲੈ ਕੇ ਹੁਣ ਪੁਲਿਸ ਕੀ ਕਰ ਰਹੀ ਹੈ ਸਰ ਕਿਉਂਕਿ ਪਿਛਲੇ ਦਿਨਾਂ ਦੇਖਿਆ ਕਿ ਵੈਪਨਸ ਲੋਕ ਹੋਤਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ ਇਸ ਤਰ੍ਹਾਂ ਦੀ ਚੀਜ਼ਾਂ ਇੱਕ ਗੜ ਬਣ ਚੁੱਕਿਆ ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਉੱਥੇ ਰੈਸਾਈਡੈਂਸੀ ਨਹੀਂ ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜ਼ੈਂਟ ਕਰਨਾ ਚਾਹੁੰਦਾ ਕਿ ਜੇ ਹੁਣ ਇੰਨੇ ਐਕਟੀਵਿਟੀਆਂ ਹੋ ਰਹੀਆਂ ਐ ਇਨਕਾਊਂਟਰਸ ਹੋ ਰਹੇ ਐ ਪੁਛਕਿਓਰੀਆ ਬੰਦੇ ਫੜੇ ਜਾ ਰਹੇ ਤਾਂ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ ਜਿਵੇਂ ਆਪਾਂ ਮੁਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਾਪੁਰ ਖਰੜ ਏਰੀਆਜ਼ ਹੈਗੇ ਐ ਇਹ ਬੜੇ ਕੰਜੈਸਟਿਡ ਏਰੀਆਜ਼ ਐ ਜਿਦੇ ਨਾਲ ਕ੍ਰਿਮੀਨਲ ਨੂੰ ਅਨੋਨਿਮਿਟੀ ਮਿਲਦੀ ਹੈ ਪਿਛਲੇ ਦਿਨਾਂ ਦੇਖਿਆ ਕਿ ਵੈਪਰਸ ਲੋਕ ਹੋਤਾ ਜਾਂ ਫ ਇਸ ਤਰ੍ਹਾਂ ਦੀ ਚੀਜ਼ਾਂ ਹੀ ਗੜ ਬਣ ਚੁੱਕੀਆਂ ਕਹਿ ਸਕਦੇ ਨੇ ਕਿ ਫਲੈਟ ਜਿਹੜਾ ਹੱਬ ਬਣਿਆ ਹੋਇਆ ਉਹ ਤੇ ਰਿਜ਼ਾਈਡੈਂਸ ਨਹੀਂ ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜੈਂਟ ਕਰਨਾ ਚਾਹੁੰਗਾ ਕਿ ਜੇ ਹੁਣ ਇੰਨੇ ਐਕਟੀਵਿਟੀਆਂ ਹੋ ਰਹੀਆਂ ਐ ਇਨਕਾਊਂਟਰਸ ਹੋ ਰਹੇ ਐ ਪੁਛਗੀ ਚੋਰੀਆ ਬੰਦੇ ਫੜੇ ਜਾ ਰਹੇ ਐ ਤਾਂ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸ਼ਤਿਹਤ ਤੇ ਐਕਟਿਵ ਹੈ ਜਿਵੇਂ ਆਪਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਾਪੁਰ ਖਰੜ ਏਰੀਆਜ਼ ਹੈਗੇ ਐ ਇਹ ਬੜੇ ਕੰਜੈਸਟਿਡ ਏਰੀਆਜ਼ ਐ ਜਿਦੇ ਨਾਲ ਕ੍ਰਾਈਮਨਲ ਨੂੰ ਅਨੋਨਿਮਿਟੀ ਮਿਲਦੀ ਹੈ ਉਹ ਅਨੋਨਿਮਿਟੀ ਦਾ ਫਾਇਦਾ ਉਠਾ ਕੇ ਕ੍ਰਾਈ ਪਰ ਪਿਛਲੇ 1 ਸਾਲ ਤੋਂ ਅਸੀਂ ਰੈਗੂਲਰ ਜਿਹੜੇ ਆਰਡਬਲਯੂਏਜ਼ ਨਾਲ ਤੇ ਉੱਥੇ ਦੇ ਜਿਹੜੇ ਲੋਕਲ ਰਿਪਰੈਜ਼ੈਂਟੇਟਿਵਜ਼ ਨਾਲ ਮੀਟਿੰਗਾਂ ਕਰ ਰਹੇ ਹਾਂ ਸਾਡੀ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਰੈਗੂਲਰ ਜਿਹੜੀ ਚਲਾਈ ਗਈ ਹੈ ਉਹਦਾ ਬੜੀ ਸਾਨੂੰ ਸਕਸੈਸਫੁਲ ਤੇ ਬੜੇ ਅੱਛੇ ਰਿਜ਼ਲਟਸ ਉਹਦੇ ਮਿਲਦੇ ਨੇ ਕਾਫੀ ਹੱਦ ਤੱਕ ਟੈਨੈਂਟ ਵੈਰੀਫਿਕੇਸ਼ਨ ਕਾਫੀਆਂ ਨੇ ਕਰਾ ਲਈਏ ਤੇ ਉਹਦਾ ਰਿਜ਼ਲਟ ਇਹੀ ਹੈ ਕਿ ਹੁਣ ਜੇ ਕੋਈ ਮਾੜਾ ਬੰਦਾ ਉੱਥੇ ਆਂਦਾ ਹੈ ਤਾਂ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਇਨਫਰਮੇਸ਼ਨ ਵਗੈਰਾ ਸਾਡੇ ਤੱਕ ਪਹੁੰਚ ਜਾਂਦੀ ਹੈ ਤੇ ਜਿਹੜੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਇਹ ਸੱਡਨ ਇਨਸੀਡੈਂਸਸ ਉੱਥੇ ਲੋਕਾਂ ਦੇ ਵੱਧ ਗਏ ਮੈਂ ਇਹ ਕਹਿਣਾ ਚਾਹੂੰਗਾ ਹੁਣੇ ਸੱਡਨ ਇਨਸੀਡੈਂਸ ਸਾਡੇ ਫੜਨ ਦੇ ਵੱਧ ਗਏ ਤਾਂ ਕਿਉਂਕਿ ਸਾਡੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰ ਰਹੇ ਹਾਂ ਇਹਦੇ ਉੱਤੇ ਉਹ ਸਾਨੂੰ ਇਨਫੋਰਮੇਸ਼ਨ ਵੀ ਮਿਲ ਰਹੀ ਹੈ ਸਾਡੀ ਟੈਕਨੀਕਲ ਐਨਾਲਿਸਿਸ ਵੀ ਉਦੋਂ ਵੀ ਫਾਇਦਾ ਹੋ ਰਿਹਾ ਜਿਸ ਕਰਕੇ ਇਮੀਡੀਏਟਲੀ ਜ਼ਿਆਦਾ ਕ੍ਰਿਮਨਲ ਨੂੰ ਅਸੀਂ ਅਰੈਸਟ ਕਰ ਲੀਂਦਾ ਜਾਂ ਫਿਰ ਇਟ ਰਿਜ਼ਲਟਸ ਇਨਟੂ ਐਨ ਐਂਕਾਊਂਟਰ ਸਰ ਕੋਟੇ ਉਤਾਰੋ ਉਹਦੇ ਮੇਰਾ ਆਕਾਉਂਟ ਬੀਗ ਯੂ ਜੇਮੀ ਇਕੋਨ ਕਾਊਂਟਰ ਜ਼ੀਰਕਪੁਰ ਪਿੱਛੇ ਹੋਇਆ ਸੀਗਾ ਤੁਸੀਂ ਉਹ ਹੋਟਲ ਦੇ ਵਿੱਚ ਉਹ ਰਹਿ ਰਹੇ ਸੀਗੇ ਤਾਂ ਹੋਟਲਸ ਵਗੈਰਾ ਵੀ ਯੂਜ਼ ਹੋ ਰਹੇ ਨੇ ਇਨਫੈਕਟ ਉਹ ਵੀ ਸਾਰੀ ਅਸੀਂ ਵੈਰੀਫਿਕੇਸ਼ਨਸ ਵਗੈਰਾ ਪ੍ਰੋਪਰ ਹੋਟਲ ਦੇ ਵਿੱਚ ਵੀ ਡਰਾਈ ਸਟਰੀਆਂ ਜਾ ਰਹੀ ਹੈ ਉਸ ਇਨਸੀਡੈਂਟ ਦੇ ਵਿੱਚ ਵੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਰੱਖਿਆ ਹੋਇਆ ਸੀਗਾ ਕਿਹੜੀ ਹੋਟਲ ਪੇਰ ਉਹਦੇ ਕੋਈ ਸਰਪ੍ਰਾਈਜ਼ ਕਿ ਰਾਤ ਨੂੰ ਜਾਂ ਕੋਈ ਰੇਡ ਹੈ ਵੀ ਕੋਈ ਅਜਿਹਾ ਕੰਡਕਟਾ ਕੀਤੀ ਨਹੀਂ ਉਹ ਨਹੀਂ ਰੈਗੂਲਰਲੀ ਸਾਡੇ ਆ ਜਿਹੜੇ ਸਰਚ ਆਪਰੇਸ਼ਨਸ ਸਾਰੇ ਏਰੀਆਜ਼ ਦੇ ਵਿੱਚ ਜ਼ੀਰੋਪੁਰ ਵੀ ਡੇਰਾ ਬੱਸੀ ਖਰੜ ਇਨਕਲੂਡਿੰਗ ਮੋਹੱਲੀ ਜਿਹੜੇ ਹੈਗੇ ਸਾਡੇ ਰੈਗੂਲਰ ਸਰਚ ਆਪਰੇਸ਼ਨ ਦੇ ਵਿੱਚ ਚੱਲਦੇ ਰਹਿੰਦੇ ਆ ਇਹ ਜਿਹੜੇ ਸਾਰੇ ਰਿਜ਼ਲਟਸ ਸਾਰੇ ਜਿਹੜੀ ਸਾਡੇ ਰੈਗੂਲਰ ਡਰਾਈਵਸ ਹੈ ਉਹਨਾਂ ਦੇ ਨਤੀਜੇ ਦੱਸੋ ਜਿਹੜੇ ਫੜੇ ਗਏ ਨੇ ਨਸ਼ੇ ਨਾਲ ਕੋਈ ਨਾ ਨਹੀਂ ਕਿ ਉਹ ਤੋਂ ਅੰਦਾਜ਼ਾ ਇਹ ਕਿ ਉਹ ਜਿਹੜੇ ਬਹੁਤ ਖਰੜ ਹੋ ਗਈ ਨੇ ਇਹ ਚ ਇਹਨਾਂ ਦਾ ਇਹਨਾਂ ਦਾ ਡਰੱਗ ਦੇ ਨਾਲ ਹਜੇ ਤੱਕ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਪਰ ਹਾਂ ਇਹਨਾਂ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਗਰੁੱਪੀਜ਼ਮ ਹੈਗਾ ਉਹਦੇ ਵਿੱਚ ਡਾਇਰੈਕਟ ਰਿਲੇਸ਼ਨ ਚ ਸੀਗੇ ਤੇ ਇਹ ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਬਾਹਰ ਬੰਦਾ ਬੈਠਾ ਸੀਗਾ ਉਹਦੇ ਇਸ਼ਾਰੇ ਤੇ ਇਹ ਸਾਰਾ ਜਿਹੜੀ ਇਨਸੀਡੈਂਟ ਹੈ ਚੱਲ ਰਿਆ ਸੀਗਾ ਜਿਹੜਾ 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 ਜਿਹ ਥਰਡ ਇਨਸੀਡੈਂਟ ਜਿਹੜਾ ਥਰਡ ਕੇਸ ਹੈਗਾ ਉਹਦੇ ਵਿੱਚ ਅੱਜ ਸਵੇਰੇ ਜਿਹੜਾ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਬੁੱਢਾ ਹੈ ਉਹਨੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਇਹ ਦੋ ਸਾਥੀ ਇਹਨਾਂ ਦਾ ਨਾਮ ਅੰਕਿਤ ਉਰਫ ਅੰਕਿਤ ਰਾਣਾ ਹੈ ਅਤੇ ਦੂਸਰੇ ਦਾ ਨਾਮ ਹਰਪ੍ਰੀਤ ਸਿੰਘ ਉਰਫ ਮੱਖਣ ਹੈ ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ ਇਹ ਮੈਂ ਕਹਿ ਰਿਹਾ ਸੀ ਇਹ ਚੌਥਾ ਬੰਦਾ ਹੈ ਜਿਹੜਾ ਡੇਰਾ ਬੱਸੀ ਵਾਲੇ ਕੇਸ ਦੇ ਵਿੱਚ ਵੀ ਅਕਿਊਜ਼ਡ ਹੈ ਇਹ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਇਹਨਾਂ ਦੋਨਾਂ ਤੋਂ ਜਿਹੜੇ ਤਿੰਨ ਵੈਪਨ ਐ ਤਿੰਨੋ 32 ਬੋਰ ਦੇ ਵੈਪਨ ਐ ਤੇ 10 ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਪਲੱਸ ਉਸਦੇ ਨਾਲ-ਨਾਲ ਮੋਟਰਸਾਈਕਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇਹ ਉਹੀ ਮੋਟਰਸਾਈਕਲ ਆ ਜਿਹੜਾ ਜੇਰਾਬੱਸੀ ਵਾਲੇ ਐਕਸੀਡੈਂਟ ਦੇ ਵਿੱਚ ਇਸਤੇਮਾਲ ਹੋਇਆ ਸੀਗਾ ਤਾਂ ਇਹ ਹੁਣ ਇਹਦੀ ਇਹਨਾਂ ਦੀ ਡਿਟੇਲ ਚ ਪੁੱਛਗਿੱਛ ਕੀਤੀ ਜਾਏਗੀ ਇਹ ਵੀ ਕੋਈ ਵੱਡੀ ਵਾਰਦਾਤ ਕਰਨ ਦੇ ਫਰਾਗ ਦੇ ਵਿੱਚ ਸੀਗੇ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹ ਕੋਈ ਜਿਹੜਾ ਇਨਸੀਡੈਂਟ ਹੋਣ ਵਾਲਾ ਸੀਗਾ ਉਹਨੂੰ ਬਚਾਇਆ ਗਿਆ ਹੈ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਜਿਹੜਾ ਅੰਕਿਤ ਉਰਫ ਅੰਕਿਤ ਰਾਣਾ ਹੈ ਇਹਦੇ ਉੱਤੇ ਕਰੀਬ 5 ਮੁਕੱਦਮੇ ਐ ਪਹਿਲਾਂ ਹੀ ਦਰਜ ਨੇ ਤੇ ਇਹਦੇ ਵਿੱਚ ਪੰਜਾਬ ਤੇ ਹਰਿਆਣਾ ਦੋਨੋਂ ਸਟੇਟਸ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਤੇ ਇਹ ਐਸ ਪਰ ਪ੍ਰੀਲੀਮਰੀ ਇਨਫੋਰਮੇਸ਼ਨ ਪੰਚਕੋਲਾ ਪੁਲਿਸ ਨੂੰ ਵਾਂਟਡ ਵੀ ਸਿਕਾਇਆ ਹੈ ਬਾਕੀ ਡਿਟੇਲਸ ਅਸੀਂ ਉਹਨਾਂ ਦਾ ਟੈਕ ਕਰਕੇ ਲੈ ਰਹੇ ਹਾਂ ਸਰ ਇਹ ਅੰਕਿਤ ਰਾਣਾ ਉਹੀ ਹੈ ਬੁੱਕੀ ਰਾਣਾ ਦਾ ਕੋਈ ਰਾਣਾ ਨਹੀਂ ਡਰਾਈਵਰ ਹੈ ਕਾਸੀ ਗੱਲ ਇਹ ਬੁੱਢਾ ਗੈਂਗ ਦਾ ਮੈਂਬਰ ਹੈ ਹਾਂ ਪਰ ਪੁੱਪੀ ਰਾਣੇ ਦਾ ਰਾਜਦੂ ਸੀਗਾ ਪਰ ਸਕੂਲਾ ਵੀ ਵਾਂਟਡ ਹੈ ਇਹ ਇਹ ਅਸੀਂ ਹਜੇ ਪੁੱਛ ਕੇ ਵੀਰੀਫਾਈ ਕਰਾਂਗੇ ਸੀ ਉਸ ਤੋਂ ਛੁੱਟ ਆਉਟ ਹੋਇਆ ਜੀ ਉੱਥੇ ਆਪਣੇ ਰਾਣਾ ਦਾ ਨਾਮ ਆਇਆ ਇਹ ਅਸੀਂ ਵੀਰੀਫਾਈ ਕਰਾਂ ਉਹ ਅੰਕਿਤ ਡਿਫਰੈਂਸ ਸੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ ਅੰਕਿਤ ਤਾਂ 2019 ਵਿੱਚ ਪੜਿਆ ਗਿਆ ਸੀ ਉਹ ਹੋਰ ਸੀਗਾ ਅੱਛਾ ਉਹ ਹੋਰ ਉਹ ਜਿਹੜਾ ਉਹ ਸੀਗਾ ਉਹ ਪੜਿਆ ਗਿਆ ਸੀ ਉਹਦਾ ਆਈ ਥਿੰਕ ਡੈਥ ਵੀ ਓਰਿਜਨਲ ਹੈ ਅੰਕਿਤ ਪਾਦੂ ਅੰਕਿਤ ਪਾਦੂ ਉਹ ਲਿਖਿਆ ਸੀ ਉਹ ਡਿਫਰੈਂਸ ਸੀ ਤੇ ਇਹ ਜੀ ਦੂਸਰਾ ਜਿਹੜਾ ਹੈ ਹਰਪ੍ਰੀਤ ਸਿੰਘ ਔਰ ਮੱਖਣ ਇਹਦੇ ਉੱਤੇ 10 ਐਫਆਈਆਰਜ਼ ਦਰਜ ਨੇ ਤੇ ਮੈਜੋਰਟੀ ਇਹਦੇ ਵਿੱਚ ਪਟਿਆਲਾ ਇਹ ਪਟਿਆਲੇ ਦਾ ਰਹਿਣ ਵਾਲਾ ਤੇ ਕਾਫੀ ਐਫਆਈਆਰਜ਼ ਇਹ ਪਟਿਆਲੇ ਦੀਆਂ ਨੇ 357 300 397 302 ਅਸਲਾ ਐਕਟ ਡਬਲ ਮਰਡਰ ਕੇਸ ਵੀ ਆਏ تھے ਤੇ ਕਾਫੀ ਵੱਡਾ ਇਹਦਾ ਕ੍ਰਿਮਨਲ ਰਿਕਾਰਡ ਹੈ ਜਿਹੜਾ ਹਰਪ੍ਰੀਤ ਸਿੰਘ ਔਰ ਮੱਖਣ ਨੇ ਡਬਲ ਮਰਡਰ ਡਬਲ ਮਰਡਰ ਡਿਟੇਲਸ ਤੁਹਾਨੂੰ ਅਸੀਂ ਸਪੈਸ਼ਲੀ ਸ਼ੇਅਰ ਕਰ ਦਿੰਦੇ ਜਿਹੜੀ ਹੈਗੀ ਹੈ ਪਟਿਆਲੇ ਦਾ ਹੀ ਹੈ ਡਬਲ ਮਰਡਰ ਅੰਕਿਤਰਾਣ ਆਪਣੇ ਮੋਹਾਲੀ ਪੁਲਿਸ ਤੋਂ ਕਿਹੜੇ ਕੇਸ ਤੋਂ ਆਉਂਦੇ ਨੇ ਉਹ ਮਦਨੀ ਇਹ ਹਰ ਇੱਕ ਇਹ ਜਿਹੜਾ ਅੰਕਿਤ ਰਾਣਾ ਹੈ ਇਹ ਉਹ ਵਾਂਟਡ ਬਾਈ ਪੰਚਕੁਲਾ ਤੇ ਇਹਦੇ ਉੱਤੇ ਵੈਸੇ ਮੁਹਾਲੀ ਦੇ ਇੱਕ ਤਾਂ ਟਕੌਲੀ ਦਾ 2022 ਦਾ ਕੇਸ ਦਰਜ ਹੈ ਤੇ ਇੱਕ ਜ਼ੀਰਕਪੁਰ ਦਾ 2022 ਦਾ ਕੇਸ ਦਰਜ ਹੈ ਐਕਸਟਰਸ਼ਨ ਦਾ ਆਮ ਲੱਗਦਾ ਸਰ ਇਹ ਉਹੀ ਤਾਂ ਨਹੀਂ ਅੰਕਿਤ ਰਾਣਾ ਜੋ ਕਿ ਹੋਟਲਸ ਵਿੱਚ ਜਾ ਕੇ ਰੰਗਦਾਰੀ ਮੰਗਦੇ ਸੀ ਉਹ ਨਹੀਂ ਉਹ ਨਹੀਂ ਸੇ ਮਜਾ ਫੜਿਆ ਸੀਗਾ ਪਿੱਛੇ ਆ ਗਈ ਇਹ ਉਹੀ ਸੇ

ਉਸਨੇ ਐਕਚੁਅਲੀ ਜੋ ਬੰਦੇ ਜੋ ਜੁਜਾਰ ਨਗਰ ਜਿਹੜਾ ਗੱਡੀ ਵਾਲਾ ਸੀਗਾ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਜਦੋਂ ਬੰਦੇ ਭੱਜੇ ਸੀ ਗੱਡੀ ਛੱਡ ਕੇ ਤਾਂ ਉਹਨਾਂ ਦੀ ਇੱਕ ਕਲੀਅਰ ਸੀਸੀਟੀਵੀ ਫੁਟੇजेस ਤੇ ਫੋਟੋ ਸਾਨੂੰ ਆ ਗਈਆਂ ਸੀਗੀਆਂ ਉਹ ਫੋਟੋ ਸਾਡੇ ਕੋਲ ਵੀ ਹੈਗੀਆਂ ਤੇ ਅੰਮ੍ਰਿਤਸਰ ਪੁਲਿਸ ਨੂੰ ਵੀ ਅਸੀਂ ਪ੍ਰੋਵਾਈਡ ਕਰਤੀਆਂ ਸੀਗੀਆਂ ਤਾਂ ਜਿਹੜੇ ਅੰਮ੍ਰਿਤਸਰ ਪੁਲਿਸ ਨੇ ਫਰਦਰ ਹੋਰ ਐਕਸ਼ਨ ਲੈਂਦੇ ਹੋਏ ਜਿੱਤੇਕਰ ਮੇਰੀ ਇਨਫੋਰਮੇਸ਼ਨ ਨਾਲ ਸ਼ਾਇਦ ਉਹ ਬੰਦੇ ਇੱਕ ਦੋ ਫੜ ਲਏ ਹੈਗੇ ਉਹਨਾਂ ਵਿੱਚ ਬਟ ਉਹ ਐਗਜ਼ੈਕਟ ਮੈਂ ਵੈਰੀਫਾਈ ਕਰ ਲੈਣਾ ਕਿ ਕਿ ਬੜਿਆ ਪਰ ਅਸੀਂ ਉਹ ਫੁਟੇਜਿਸ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਸੀ ਜਿਹਦੇ ਨਾਲ ਉਹ ਉਸੇ ਇਲਾਕੇ ਦੇ ਰਹਿਣ ਵਾਲੇ ਬੰਦੇ ਸੀ ਤਾਂ ਉਹਨਾਂ ਨੇ ਈਜ਼ੀਲੀ ਟ੍ਰੇਸ ਕਰ ਲਈ ਸੀ ਭਾਈ ਜੀ ਫੋਰ ਕੁਝ ਸਰ ਠੀਕ ਹੈ ਜੀ ਥੈਂਕ ਯੂ ਸੋ ਮਚ ਇਹ ਮੇਰੇ ਮਨ ਦਾ ਸੀ ཁྱེད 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 ཁྱེད